ਜੰਗ ਦੇ ਦਿਨਾਂ 'ਚ ਕੀ ਸੈਮੀਨਾਰ ਕਰਾਉਣੇ ਜ਼ਰੂਰੀ ਨੇ? ਬਿਲਕੁਲ। ਅਸ ਇਹੀ ਸਵਾਲ ਆਪਾਂ ਕਰ ਲੈਂਦੇ ਹਾਂ, ਦੁਬਾਰਾ ਉਲਟਾ ਕਰ ਦਿੰਦੇ ਹਾਂ। ਕੀ ਜੰਗ ਦੇ ਦਿਨਾਂ ਵਿੱਚ ਮਨੂਵਾਦੀਆਂ ਦੁਆਰਾ ਦਲਿਤਾਂ ਉੱਤੇ ਜ਼ੁਲਮ ਜ਼ਰੂਰੀ ਨੇ? ਕੀ ਜੰਗ ਦੇ ਦਿਨਾਂ ਵਿੱਚ ਮਜ਼ਦੂਰਾਂ ਦੀ ਲੁੱਟ ਪੂੰਜੀਵਾਦੀਆਂ ਦੁਆਰਾ ਜ਼ਰੂਰੀ ਹੈ? ਕੀ ਜੰਗ ਦੇ ਦਿਨਾਂ ਦੇ ਵਿੱਚ ਜਾਤ ਪਾਤ, ਛੂਤ ਛਾਤ ਜਿਹੜੇ ਮਨੂਵਾਦੀ ਮੰਨਦੇ ਨੇ, ਉਹ ਜ਼ਰੂਰੀ ਹੈ? ਉਸ ਨੂੰ ਕੁਝ ਦੇਰ ਲਈ, ਸਾਲ ਛੇ ਮਹੀਨੇ ਲਈ ਅੱਗੇ ਨਹੀਂ ਪਾਇਆ ਜਾ ਸਕਦਾ ਇਹਨਾਂ ਕਾਰਵਾਈਆਂ ਨੂੰ? ਜੇ ਉਹ ਨਹੀਂ ਪਾ ਸਕਦੇ ਅੱਗੇ, ਤਾਂ ਫਿਰ ਸਾਨੂੰ ਵੀ ਸੈਮੀਨਾਰ ਕਰਨ ਤੋਂ, ਸਾਨੂੰ ਵੀ ਓਬੀਸੀ ਭਾਈਚਾਰਿਆਂ ਨੂੰ ਇਕੱਠਾ ਕਰਨ ਤੋਂ, ਸਾਨੂੰ ਵੀ ਓਬੀਸੀ ਭਾਈਚਾਰਿਆਂ ਦੇ ਹੱਕਾਂ ਅਧਿਕਾਰਾਂ ਦੀ ਗੱਲ ਕਰਨ ਤੋਂ, ਸਾਨੂੰ ਵੀ ਦਰਜੀ ਭਾਈਚਾਰੇ, ਸਾਡੇ ਤਰਖਾਣ ਭਾਈਚਾਰੇ, ਸਾਡੇ ਰਾਮਗੜ੍ਹੀਆ ਭਾਈਚਾਰੇ, ਸਾਡੇ ਪਰਜਾਪਤ ਭਾਈਚਾਰੇ, ਸਾਡੇ ਸੈਣ ਭਾਈਚਾਰੇ, ਸਾਡੇ ਸਵਰਨਕਾਰ ਭਾਈਚਾਰੇ ਦੇ ਪੰਜਾਬ ਦੇ ਵਿੱਚ ਹੱਕ ਹਕੂਕ ਦੀ ਗੱਲ ਕਰਨ ਤੋਂ ਕਿਉਂ ਰੋਕਿਆ ਜਾ ਰਿਹਾ? ਇਹ ਬਿਲਕੁਲ ਗਲਤ ਗੱਲ ਹੈ ਵੀ ਪਾਕਿਸਤਾਨ ਨਾਲ ਜੰਗ ਲੱਗੀ ਹੋਈ ਹੈ ਤਾਂ ਅਸੀਂ ਚੁੱਪ ਕਰਕੇ ਮੂਕ ਦਰਸ਼ਕ ਬਣ ਕੇ ਬੈਠ ਜਾਈਏ। ਜਿਹੜੇ ਜਨਾਨੀਆਂ ਦੇ ਉੱਤੇ ਅਤਿਆਚਾਰ ਕਰਦੇ ਨੇ, ਔਰਤਾਂ ਤੇ ਅਤਿਆਚਾਰ ਕਰਦੇ ਨੇ, ਕੀ ਪਾਕਿਸਤਾਨ ਦੀ ਜੰਗ ਵੇਲੇ ਜਨਾਨੀਆਂ ਤੇ ਔਰਤਾਂ ਦੇ ਉੱਤੇ ਅਤਿਆਚਾਰ ਕਰਨਾ ਬੰਦ ਕਰ ਦੇਣਗੇ? ਨਹੀਂ ਕਰਨਗੇ ਨਾ। ਕਾਰਖਾਨਿਆਂ ਵਾਲੇ ਕੀ ਕਰਨਗੇ? ਕਾਰਖਾਨੇ ਬੰਦ ਕਰ ਦੇਣਗੇ? ਨਹੀਂ ਕਰਨਗੇ ਨਾ। ਫਿਰ ਸਮਾਜ ਸੇਵੀ ਆਪਦਾ ਕੰਮ ਕਿਉਂ ਬੰਦ ਕਰਨ? ਸਮਾਜ ਦੇ ਚਿੰਤਕ ਵਿਦਵਾਨ ਆਪਣਾ ਕੰਮ ਬੰਦ ਕਿਉਂ ਕਰਨ? ਦੱਸੋ ਮੈਨੂੰ, ਸਵਾਲ ਦਾ ਉੱਤਰ ਦਿਓ। ਸਤਿਕਾਰਯੋਗ ਸਾਥੀਓ, ਅਸੀਂ ਨਿਹਾਲ ਸਿੰਘ ਵਾਲਾ ਦੇ ਵਿਕਰਾਜ ਪੈਲੇਸ ਵਿੱਚ ਦਸ ਮਈ ਨੂੰ ਇੱਕ ਸੈਮੀਨਾਰ ਰੱਖਿਆ ਹੈ, ਜਿਸ ਵਿੱਚ ਸਮੂਹ ਓਬੀਸੀ ਭਾਈਚਾਰਿਆਂ, ਸਮੂਹ ਹੁਨਰਮੰਦ ਕਾਰੀਗਰ ਭਾਈਚਾਰਿਆਂ ਦੀ ਏਕਤਾ ਤੇ ਜਾਗਰੂਕਤਾ ਤੇ ਉਹਨਾਂ ਦੇ ਮੰਗਾਂ ਮਸਲਿਆਂ ਨੂੰ ਵਿਚਾਰਨ ਲਈ ਇਹ ਸੈਮੀਨਾਰ ਹੈ। ਮੋਗਾ ਜ਼ਿਲ੍ਹੇ ਦੇ ਕਸਬਾ ਨਿਹਾਲ ਸਿੰਘ ਵਾਲਾ ਦੇ ਬਾਘਾ ਪੁਰਾਣਾ ਰੋਡ ਤੇ ਨਿਹਾਲ ਵਿਕਰਾਜ ਪੈਲੇਸ ਵਿੱਚ ਸਵੇ ਦੁਪਹਿਰੇ ਗਿਆਰਾਂ ਵਜੇ ਤੋਂ ਸ਼ਾਮ ਢਾਈ ਤਿੰਨ ਵਜੇ ਤੱਕ ਇਹ ਸੈਮੀਨਾਰ ਹੋਏਗਾ। ਕਿਰਪਾ ਕਰਕੇ ਆਪ ਜੀ ਸਾਰੇ ਸਾਥੀ ਜਿਹੜੇ ਕਿ ਦਰਜੀ ਸਮਾਜ ਦੇ ਵਿੱਚੋਂ ਹਨ, ਰਾਮਗੜ੍ਹੀਆ ਸਮਾਜ ਵਿੱਚੋਂ ਹਨ, ਮਹਿਰਾ ਸਮਾਜ ਵਿੱਚੋਂ ਹਨ, ਸਾਡੇ ਘੁਮਿਆਰ ਵੀਰ ਹਨ, ਸਾਡੇ ਤਰਖਾਣ ਵੀਰ ਹਨ, ਲੋਹਾਰ ਵੀਰ ਹਨ, ਸਾਡੇ ਸੈਣ ਭਾਈਚਾਰਾ ਹੈ, ਸਾਡਾ ਪਰਜਾਪਤ ਭਾਈਚਾਰਾ ਹੈ, ਸਾਡਾ ਸਵਰਨਕਾਰ ਭਾਈਚਾਰਾ ਹੈ, ਸਾਰੇ ਇਲਾਕੇ ਦੇ ਜਿਹੜੇ ਵੀ ਓਬੀਸੀ ਵੀਰ ਹਨ, ਕਿਰਪਾ ਕਰਕੇ ਉਹ ਇਸ ਸੈਮੀਨਾਰ ਵਿੱਚ ਜ਼ਰੂਰ ਪਹੁੰਚੋ। ਦਸ ਮਈ ਸਵੇਰੇ ਗਿਆਰਾਂ ਵਜੇ, ਦਿਨ ਸ਼ਨੀਵਾਰ, ਵਿਕਰਾਜ ਪੈਲੇਸ। ਕਿਰਪਾ ਕਰਕੇ ਸਾਰਿਆਂ ਨੂੰ ਬੇਨਤੀ ਹੈ ਮੇਰੇ ਵੱਲੋਂ ਕਿ ਆਪਾਂ ਸਾਰੇ ਇਸ ਓਬੀਸੀ ਭਾਈਚਾਰੇ ਦੇ ਸੰਮੇਲਨ ਨੂੰ ਸਫਲ ਬਣਾਈਏ। ਬਹੁਤ ਬਹੁਤ ਧੰਨਵਾਦ ਸਾਥੀਓ।